ਸਰ ਜੀ ਜਿਹੜਾ ਗੈਸਟ ਕੋਨ ਮੈਂ ਕਰਿਓ ਕੀ ਮਾਪਰਾ ਜੀ ਇਹ ਸਾਡੇ ਮਾਝੂਆ ਐਸਐਸਪੀ ਜੀ ਜਦੋਂ ਬੈਂਸ ਜੀ ਕੋਲੋਂ ਜ਼ਿਲ੍ਹੇ ਦੇ ਵਿੱਚ ਹਰ ਰੋਜ਼ ਜਿਹੜੇ ਕਸਪ ਆਪਰੇਸ਼ਨ ਚੱਲਦੇ ਕੱਲ ਕਸਪ ਆਪਰੇਸ਼ਨ ਦੇ ਦੌਰਾਨ ਸਾਡੇ ਜਿਹੜੇ ਐਸਐਚਓ ਮਾਸ਼ੂਵੜਾ ਸੈਕਟਰ ਰਵਿੰਦਰ ਸਿੰਘ ਤੇ ਇਹਨਾਂ ਦੀ ਟੀਮ ਤੇ ਐਸਸੀ ਹਾਕਮ ਸਿੰਘ ਤੇ ਐਸਸੀ ਪਵਨ ਜੀ ਇਹਨਾਂ ਦੀ ਟੀਮ ਨੇ ਬਹੁਤ ਹੀ ਮਿਹਨਤ ਤੇ ਲਗਨ ਦੇ ਨਾਲ ਜਿਹੜਾ ਕੰਮ ਕੀਤਾ ਹੈ ਕਸਪ ਦੇ ਕਾਸੋ ਬ੍ਰੇਜਨ ਦੇ ਦੋ ਨੰਨਾਂ ਦੋ ਮੁਲਜ਼ਮ ਜਿਹੜੇ ਆ ਜਿਹੜੇ ਲਿਸਟਡ ਬੰਦੇ ਸੀ ਦੀਪਕ ਦੀਪਾ ਜਿਹੜਾ ਪੱਟੀਆਂ ਦਾ ਤੇ ਜਸ਼ਨਪੀ ਜਸ਼ਨ ਇਹ ਵੀ ਪੱਟੀਆਂ ਪੰਡ ਦੇ ਰਹਿਣ ਵਾਲੇ ਸੀ ਇਹਨਾਂ ਦੋਨਾਂ ਕੋਲੋਂ 15 ਗ੍ਰਾਮ ਹੈਰੋਇਨ ਤੇ 97000 ਰੁਪਏ ਦੀ ਡਰੱਗ ਮਣੀ ਹੈ ਉਹ ਬਰੰਦ ਕੀਤੀ ਆ ਦੋਨੇ ਮੁਲਜ਼ਮ ਜਿਹੜੇ ਆ ਇਹ ਅਰੈਸਟ ਕਰ ਲਏ ਗਏ ਆ ਉਹ ਜਿਹੜਾ ਪੰਜਾਬ ਸਰਕਾਰ ਵੱਲੋਂ ਵੀ ਬਾਰ ਬਾਰ ਜਿਹੜੀ ਇਹ ਇਹ ਬਹੁਤ ਜ਼ੋਰ ਨਾਲ ਜਿਹੜੀ ਮਹਿੰਮ ਚਲਾਈ ਜਾ ਰਹੀ ਆ ਨਸ਼ਾ ਸਦਾਕਰਾਂ ਦੇ ਤੇ ਨਸ਼ਾ ਤਸਕਰਾਂ ਦੇ ਤੇ ਨਸ਼ਾ ਵੇਚਣ ਵਾਲਿਆਂ ਦੇ ਜਿਹੜੇ ਖਿਲਾਫ ਇਸੇ ਲੜੀ ਦੇ ਤਹਿਤ ਜਿਹੜੇ ਕਾਸ ਆਪਰੇਸ਼ਨ ਹਰ ਰੋਜ਼ ਜਾਰੀ ਰਹਿਣਗੇ ਤੁਹਾਡੇ ਜਿਹੜੀ ਇਹ ਮੈਂ ਜਿਹੜੇ ਮਾੜੇ ਅਨਸਰ ਹੈ ਉਹਨਾਂ ਨੂੰ ਤਾਬ ਨਹੀਂ ਦੇਣਾ ਚਾਹਣਾ ਕਿ ਯਾਦਾ ਸਾਡਾ ਏਰੀਆ ਛੱਡ ਜਨ ਨਹੀਂ ਤਾਂ ਬਿਲਕੁਲ ਸਖਤੀ ਨਾਲ ਨਜੇਠਿਆ ਜਾਊਗਾ ਇਹਦੇ ਨਾਲ ਨਾਲ ਇਹ ਵੀ ਮੈਂ ਉਹਨਾਂ ਨੂੰ ਵਾਰਨਿੰਗ ਦੇਣੀ ਚਾਹਣਾ ਹੈ ਵੀ ਜਿਵੇਂ ਪਹਿਲਾਂ ਵੀ ਦੋ ਤਿੰਨ ਨਸ਼ਾ ਤਸਕਰਾਂ ਦੀ ਪ੍ਰੋਪਰਟੀ ਜਿਹੜੀ ਅਟੈਚ ਕਰਾਈਆਂ ਹੈ ਪ੍ਰੋਪਰਟੀਆ ਹੋਣ ਵੀ ਅਸੀਂ ਅਟੈਚ ਕਰਾਵਾਂਗੇ ਤੇ ਕਾਨੂੰਨੀ ਤਰੀਕੇ ਨਾਲ ਜਿਹੜੀ ਇਲੀਗਲ ਇਹਨਾਂ ਦਾ ਕੋਈ ਮਕਾਨ ਵਗੈਰਾ ਵੀ ਬਣਾਏ ਹੋਣਗੇ ਉਹ ਵੀ ਸਬੰਧਤ ਅਥਾਰਟੀਆਂ ਨੂੰ ਲਿਖ ਕੇ ਉਹਦੀ ਡੈਮੋਲੇਸ਼ਨ ਤੱਕ ਜਾਵਾਂਗੇ ਕਿ ਕਿੱਥੋਂ ਲੈ ਕੇ ਆ ਰਹੇ ਆ ਕੋਈ ਪਤਾ ਨਹੀਂ ਇਹ ਸਾਡਾ ਜਿਹੜਾ ਅਕਲੀ ਰੈਸਟ ਕੀਤੇ ਆ ਅਜਰ ਮਾਰ ਲੈਗਾ ਦਰਾਨੇ ਤੋਂ ਦੀਸ ਤੋਂ ਬਾਅਦ ਚ ਸ਼ੇਅਰ ਕਰਨਾਗੇ ਕਿਉਂਕਿ ਅਸੀਂ ਅਗਲੀ ਕੜੀ ਤੱਕ ਵੀ ਪਹੁੰਚਣਾ ਹੈ ਸਿਰ ਪਹਿਲਾਂ ਵੀ ਮਾਮਲਾ ਹੈਗਾ ਕੋਈ ਇਹਨਾਂ ਦੇ ਉੱਤੇ ਪਹਿਲੇ ਵੀ ਹੈ ਇੱਕ ਬੰਦੇ ਦੇ ਖਲਾਫ ਹੈਗੇ ਨਸ਼ਿਆਂ ਦਾ ਹੀ ਹੈਦਰ ਉਹ ਵੀ ਨਸ਼ਾ ਦੇ ਕਿੰਨਾ ਕਿੰਨਾ ਬਰਾਮਦ ਹੋਏ ਇਹਦੇ ਕੋਲੋਂ ਦੀਪਕ ਕੋਲੋਂ 6 ਗ੍ਰਾਮ ਹੈ ਤੇ ਜਸ਼ਨਪ੍ਰੀਤ ਕੋਲੋਂ 9 ਗ੍ਰਾਮ ਤੇ 97 ਜਗ ਡਰਗ ਹੈ। ਇਹ ਸਰ ਕਿੱਥੇ ਸੇਲ ਕਿੱਥੇ ਕਰਦੇ ਆਂ ਕਿ ਆਪਣੇ ਏਰੀਆ 'ਚ ਹੀ ਜਾਂ ਕਿੱਦਾਂ? ਲੋਕੋ ਲ ਆਪਣਾ ਤੇ ਕੁੰਗਲਾਂ ਦਾ ਦੋਨੋਂ ਏਰੀਆ ਦੇ ਵਿੱਚ ਹੀ। ਕੋਈ ਇਹ ਵੀ ਸਰ ਇਹ ਤਬਦੀਦ ਚ ਪਤਾ ਲੱਗਿਆ ਕਿ ਕਿਤੋਂ ਲੈ ਕੇ ਆਂਦੇ ਦੀ ਜਾਂ ਕਿੱਦਾਂ? ਨਹੀਂ ਇਹ ਅਸੀਂ ਤੁਹਾਨੂੰ ਦੱਸੇ ਹੋਏ ਏ ਸਟੇਜ ਤੇ ਡਿਸਕਲੋਜ਼ ਨਹੀਂ ਕਰ ਸਕਦੇ। ਸਾਰਾ ਜਿੱਥੋਂ ਲੈ ਕੇ ਆਂਦੇ ਤੇ ਜਿੱਥੇ ਅੱਗੇ ਵੇਚਦੇ ਸਾਰਿਆਂ ਨੂੰ ਹੀ ਰੌਣਕ। ਖੁਦ ਵੀ ਹੈਗੇ ਨੇ ਤਾਂ ਨਸ਼ਾ ਕਰਨ ਦੀ ਆਦੀ ਆ ਕਿੱਦਾਂ? ਇਹਦਾ ਡਾਕਟਰਸ ਤੋਂ ਹੋਊਗਾ ਉਹ ਤੇ ਚੈੱਕ।